ਦੇਖ ਰਹੇ ਹੋ ਪੰਜਾਬ ਅਪ ਨਿਊਜ਼ ਤੇ ਮੈਂ ਹਾਂ ਜਗਦੀਸ਼ ਸਿੰਘ। ਮੇਜਰ ਦੇ ਵੇਹੜੇ ਦੇ ਵਿੱਚ ਅੱਜ ਫੇਰ ਤੋਂ ਇੱਕ ਵਾਰ ਰੌਣਕਾਂ ਲੱਗ ਰਹੀਆਂ ਨੇ। ਜ਼ਰੂਰਤਮੰਦ ਬੱਚੀਆਂ ਦੇ ਆਨੰਦ ਕਾਰਜ ਅੱਜ ਇੱਥੇ ਕਰਵਾਏ ਜਾ ਰਹੇ ਨੇ। ਬੇਸ਼ੱਕ ਦੀ ਸਰੀਰਕ ਤੌਰ ਤੇ ਮੇਜਰ ਸਾਹਿਬ ਅੱਜ ਸਾਡੇ ਵਿਚਕਾਰ ਨਹੀਂ, ਲੇਕਿਨ ਉਹਨਾਂ ਦੀ ਸੋਚ, ਉਹਨਾਂ ਦੇ ਕੀਤੇ ਹੋਏ ਕੰਮ ਅੱਜ ਵੀ ਇਸ ਦੁਨੀਆ ਦੇ ਵਿੱਚ ਯਾਦ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਅਮਲ ਵੀ ਕੀਤਾ ਜਾ ਰਿਹਾ ਹੈ। ਸੋ ਸਾਡੇ ਨਾਲ ਮਸਤਾਨ ਜੀ ਨੇ। ਮਸਤਾਨ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ।
ਅੱਜ ਦੇ ਜੋ ਪ੍ਰੋਗਰਾਮ ਰੱਖੇ ਨੇ, ਕੀ ਕੀ ਪ੍ਰੋਗਰਾਮ ਨੇ ਜੀ?
ਇਹ ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਸਰਦਾਰ ਸੁਖਜਿੰਦਰ ਸਿੰਘ ਮਾਵੀ ਸਾਹਿਬ ਜੀਆਂ ਦੇ ਮੌਜੂਦਗੀ ਦੇ ਵਿੱਚ ਲੋੜਵੰਦ ਅਨੇਕਾਂ ਧੀਆਂ ਦੇ ਆਨੰਦ ਕਾਰਜ ਹੋਏ ਆ ਰਹੇ ਅਤੇ ਹੁੰਦੇ ਸੀ, ਉਸੇ ਤਰ੍ਹਾਂ ਹੀ ਉਹ ਜਿਹੜੀ ਇਸ ਘਰ ਦੀ, ਇਸ ਸੰਸਥਾ ਦੀ, ਮੇਜਰ ਦੇ ਵਿਹੜੇ ਦੀ ਪਰੰਪਰਾ ਹੈ ਜੀ, ਤੇ ਉਹ ਬਰਕਰਾਰ ਚੱਲਦੀ ਆ ਰਹੀ ਹੈ। ਸੋ ਉਹਨਾਂ ਦੇ ਜਾਣ ਤੋਂ ਬਾਅਦ ਵੀ ਕਈ ਸਾਰੇ ਜਿਹੜੇ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਤੇ ਇਸ ਘਰ ਦੇ ਵਿੱਚ ਹੋ ਚੁੱਕੇ ਨੇ ਤੇ ਅੱਜ ਫਿਰ ਤੋਂ ਇੱਕ ਹੋਰ ਗੁਰਸਿੱਖ ਪਰਿਵਾਰ ਦੀ ਬੱਚੀ ਦਾ ਆਨੰਦ ਕਾਰਜ ਹੈ।
ਬਾਬਾ ਜੀ, ਕਿਤੇ ਇਹ ਤਾਂ ਨਹੀਂ ਹੈਗਾ, ਕਿਉਂਕਿ ਮੇਜਰ ਸਾਹਿਬ ਖੁਦ ਹੁੰਦੇ ਸੀ, ਸੁਖਜਿੰਦਰ ਸਿੰਘ ਮਾਵੀ ਜੀ ਜਦੋਂ ਹੁੰਦੇ ਸੀ ਤਾਂ ਪੈਸੇ ਦੀ ਕਦੇ ਕੋਈ ਤੋੜ ਨਹੀਂ ਆਈ ਸੀ।
ਜੀ।
ਵਧੀਆ ਪ੍ਰੋਗਰਾਮ ਕਰਦੇ ਸੀ। ਉਹਨਾਂ ਦੇ ਬਾਅਦ ਕਦੇ ਇਹੋ ਜਿਹਾ ਕੋਈ ਉਦੋਂ ਨਹੀਂ ਲੱਗਦਾ ਵੀ ਕੁਛ ਪ੍ਰੋਗਰਾਮਾਂ 'ਚ ਕਮੀ ਰਹਿ ਜਾਂਦੀ ਹੈ ਜਾਂ ਕੁਛ ਆਪਾਂ ਉਹ ਚੀਜ਼ ਨਾ ਕਰ ਸਕਦੇ ਵੀ ਜਿਹੜੀ ਉਹਨਾਂ ਦੇ ਹੁੰਦੇ ਹੋਏ ਹੋ ਜਾਂਦੀ ਸੀ?
ਦੇਖੋ ਜੀ, ਉਹਨਾਂ ਦੇ ਜਾਣ ਤੋਂ ਬਾਅਦ ਦੇਖੋ ਕੁਛ ਨਾ ਕੁਛ ਤਾਂ ਜਿਹੜੀਆਂ ਕਮੀਆਂ ਤਾਂ ਮਹਿਸੂਸ ਹੁੰਦੀਆਂ ਹੀ ਨੇ।
ਜੀ।
ਜਿਸ ਤਰ੍ਹਾਂ ਉਹ ਬੱਚਿਆਂ ਦੇ ਆਨੰਦ ਕਾਰਜ ਦੇ ਸਮੇਂ ਲੋੜੀ ਦੇ ਬਰਤਨ ਦਿਆ ਕਰਦੇ ਸੀ। ਜਿੰਨੇ ਜ਼ਰੂਰਤ ਦੇ ਬਰਤਨ ਹੁੰਦੇ ਨੇ ਸਾਡੇ ਘਰਾਂ ਦੇ ਵਿੱਚ, ਰਸੋਈ ਦੇ ਭਾਂਡੇ, ਉਹ ਦਿਆ ਕਰਦੇ ਸਨ। ਨਾਲ ਕੋਈ 5-11 ਸੂਟ ਕੱਪੜੇ ਦਿਆ ਕਰਦੇ ਸਨ, ਬਿਸਤਰੇ ਵਗੈਰਾ, ਬੈੱਡ ਅਤੇ ਅਲਮਾਰੀ, ਜੀ, ਕੁਰਸੀਆਂ, ਟੇਬਲ, ਇਹ ਕਾਫੀ ਸਾਰਾ ਸਮਾਨ ਵੀ ਨਾਲ ਦਿਆ ਕਰਦੇ ਸੀਗੇ।
ਜੀ।
ਸੋ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਸੋ ਇੰਨਾ ਚੀਜ਼ਾਂ ਇੱਕ ਫਿਲਹਾਲ ਜਿਹੜੀਆਂ ਆ ਅਸੀਂ ਨਹੀਂ ਦੇ ਰਹੇ। ਤੇ ਇਹ ਜਿਹੜਾ ਬੜੇ ਪਿਆਰ ਤੇ ਮਾਣ ਮਰਿਆਦਾ ਦੇ ਨਾਲ ਵੈਸ਼ਨੂੰ ਸਿੰਪਲ ਸਾਦਾ ਭੋਜਨ ਪ੍ਰਸ਼ਾਦਾ ਜਿਹੜਾ ਆ, ਉਹ ਆਈ ਹੋਈ ਬਰਾਤ ਚੰਗੀ ਤਰ੍ਹਾਂ ਹੁੰਦੀ ਹੈ ਜੀ।
ਆਓ ਭਗਤ ਚੰਗੀ ਤਰ੍ਹਾਂ ਕਰ ਰਹੇ ਹੋ ਸਾਰੀ।
ਜਿਸ ਤਰ੍ਹਾਂ ਕਿ ਜਿੰਨਾ ਕੁ ਆਪਣਾ ਆਮ ਨਾਰਮਲੀ ਸਾਦੇ ਵਿਆਹ ਦੇ ਵਿੱਚ ਹੁੰਦਾ ਜੀ, ਉਹ ਸਾਰਾ ਹੀ ਪ੍ਰੋਪਰ ਤਰ੍ਹਾਂ ਉਸੇ ਤਰ੍ਹਾਂ ਮੈਨੇਜਮੈਂਟ ਕੀਤਾ ਜਾਂਦਾ ਆ। ਤੇ ਇਹ ਜਿਹੜੇ ਸਾਰੇ ਕਾਰਜ ਨੇ ਜੀ, ਸਰਦਾਰ ਸੁਖਜਿੰਦਰ ਸਿੰਘ ਜੀ ਸਮਾਜ ਸੇਵੀ ਮਾਵੀ ਸਾਹਿਬ ਜੀਆਂ ਦੇ ਪਿਆਨਾ ਕਰਨ ਤੋਂ ਬਾਅਦ ਉਹਨਾਂ ਦੇ ਭਰਾਤਾ ਨੇ ਜੀ, ਸਾਡੇ ਬੜੇ ਸਤਿਕਾਰਯੋਗ ਬਾਬਾ ਜੀ, ਬਾਬਾ ਰਣਧੀਰ ਸਿੰਘ ਜੀ ਕੈਨੇਡਾ ਤੋਂ ਜੀ, ਤੇ ਉਹਨਾਂ ਦੇ ਜਿਹੜਾ ਸਹਿਯੋਗ ਸਦਕਾ ਸਾਰੇ ਕਾਰਜ ਜਿਹੜੇ ਇੱਥੇ ਦੇ ਬਰਕਰਾਰ ਚੱਲ ਰਹੇ ਨੇ।
ਜੀ। ਤੇ ਅੱਜ ਫਿਰ ਜਿਹੜੇ ਆਨੰਦ ਕਾਰਜ ਹੋ ਰਹੇ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਜੋੜਾ ਹੈ ਜੀ?
ਇਹ ਜੀ ਲੜਕੀ ਵਾਲੇ ਨੇ ਜਿਹੜੇ, ਉਹ ਆਪਣੇ ਇੱਥੋਂ ਲੋਕਲ ਹੀ ਹੈ, ਮੋਹਾਲੀ ਜ਼ਿਲ੍ਹੇ ਤੋਂ ਹੀ ਨੇ ਜੀ। ਤੇ ਇੱਥੇ ਗੁੰਨੋ ਮਾਜਰਾ ਨਗਰ ਉਹਨਾਂ ਦਾ ਜੀ। ਤੇ ਜਿਹੜੀ ਬਰਾਤ ਆ ਰਹੀ ਹੈ, ਉਹ ਖਮਾਣੋ ਸਾਈਡ ਤੋਂ ਆ ਰਹੀ ਹੈ।
ਖਮਾਣੋ ਸਾਈਡ।
ਸ਼ਾਇਦ ਖਾਸ ਹੀ ਖਮਾਣੋ ਸ਼ਹਿਰ ਤੋਂ ਹੈ।
ਜੀ। ਇਸ ਤੋਂ ਬਾਅਦ ਇੱਕ ਹੋਰ ਮਾਵੀ ਸਾਹਿਬ ਦਾ ਸੁਪਨਾ ਸੀ, ਇੱਥੇ ਗੱਤਕਾ ਵੀ ਸਿਖਾਉਣਾ ਸ਼ੁਰੂ ਕੀਤਾ ਸੀ।
ਜੀ, ਹਾਂਜੀ।
ਉਹ ਕਲਾਸਾਂ ਵੀ ਚੱਲ ਰਹੀਆਂ ਜਾਂ ਨਹੀਂ?
ਹਾਂਜੀ, ਚੱਲ ਰਹੀਆਂ, ਬਿਲਕੁਲ ਬਰਕਰਾਰ ਹੈ।
ਚੱਲ ਰਹੀਆਂ। ਟਾਈਮਿੰਗ ਕੀ ਰੱਖੀ ਹੋਈ ਹੈ ਜੀ?
ਟਾਈਮਿੰਗ ਸਿੰਘ ਸਾਹਿਬ ਜੀ ਗੱਤਕੇ ਦੀ ਹੈਗੀ ਬੱਚਿਆਂ ਦੀ, ਜਿਹੜੀ ਰੂਟੀਨ ਦੀ ਹੈ, ਉਹ ਸ਼ਾਮ ਨੂੰ 5 ਤੋਂ 7 ਹੈ ਜੀ। ਜੀ। ਤੇ ਸੰਡੇ ਨੂੰ, ਹਰ ਸੰਡੇ ਨੂੰ ਡਬਲ ਕਲਾਸ ਲੱਗਦੀ ਹੈ। ਜੀ। ਅੰਮ੍ਰਿਤ ਵੇਲੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਬੱਚਿਆਂ ਦੀ ਕਲਾਸ ਹੁੰਦੀ ਹੈ, ਜਿਸ ਦੇ ਵਿੱਚ 2 ਘੰਟੇ ਗੁਰਬਾਣੀ ਸੰਥਿਆ ਹੁੰਦੀ ਹੈ। ਜੀ। ਤੇ ਬਾਕੀ ਟਾਈਮ
ਜਿਹੜੇ ਅੱਜ ਪ੍ਰੋਗਰਾਮ ਕਰ ਰਹੇ ਹੋ ਜਾਂ ਇਸ ਤਰ੍ਹਾਂ ਤੁਸੀਂ ਕਰਵਾਉਂਦੇ ਰਹਿੰਦੇ ਹੋ, ਕਿਤੇ ਸਮਾਜ ਸੇਵਕਾਂ ਦੁਆਰਾ, ਕਿਸੇ ਦੁਆਰਾ ਵੀ ਯੋਗਦਾਨ ਵਿੱਚ ਪਾਇਆ ਜਾਂਦਾ ਇਸ ਦੇ ਜੀ?
ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ। ਤੇ ਆਪਾਂ ਕਦੇ ਕਿਸੇ ਨੂੰ ਬੇਨਤੀ ਵੀ ਨਹੀਂ ਕਰੀ ਕਿਉਂਕਿ ਜਿੰਨਾ ਕੁ ਸਾਡੇ ਸਤਿਕਾਰਯੋਗ ਬਾਬਾ ਜੀ ਰਣਧੀਰ ਸਿੰਘ ਜੀ ਕਰਦੇ ਨੇ, ਜਿੰਨਾ ਸਾਨੂੰ ਉਹ ਡਿਊਟੀ ਸੇਵਾ ਲਾ ਦਿੰਦੇ ਆ ਜੀ, ਅਸੀਂ ਉਹਦੇ ਮੁਤਾਬਕ ਓਨਾ ਕੁ ਕਰ ਦਿੰਦੇ ਆ।
ਜੀ। ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਜੀ?
ਇਹ ਕਰਾਂਗੇ ਜੀ ਕਿ ਜਿਹੜੇ ਕਰਜ਼ਿਆਂ ਤੋਂ ਬਚਣਾ ਚਾਹੀਦਾ ਸਾਨੂੰ। ਤੇ ਇਸ ਪਰਿਵਾਰ ਦਾ, ਮੇਜਰ ਪਰਿਵਾਰ ਦਾ, ਸਮਾਜ ਸੇਵੀ ਸੁਖਜਿੰਦਰ ਸਿੰਘ ਮਾਵੀ ਸਾਹਿਬ ਜੀਆਂ ਦਾ ਇਹ ਕਹਿਣਾ ਸੀ, ਸੁਪਨਾ ਸੀ ਕਿ ਤੁਸੀਂ ਕਰਜ਼ਿਆਂ ਤੋਂ ਬਚੋ ਜੀ। ਤੇ ਸਾਦੇ ਜਿਹੜੇ ਵਿਆਹ ਕਾਰਜ ਕਰੋ ਧੀਆਂ ਦੇ, ਤੇ ਨਾ ਧੀ ਵਾਲੇ ਨੂੰ ਤੰਗ ਕਰੋ ਤੇ ਨਾ ਆਪ ਤੰਗ ਹੋਵੋ।
ਬਿਲਕੁਲ।
ਸੋ ਇਹ ਚੀਜ਼ਾਂ ਸਾਨੂੰ ਬਿਲਕੁਲ ਸੋਚਣ ਤੇ ਵਿਚਾਰਨ ਵਾਲੀਆਂ ਨੇ। ਅਸੀਂ ਕਰਜ਼ਾਈ ਹੋ ਕੇ ਫਿਰ ਕਰਜ਼ੇ ਦੇ ਵਿੱਚ ਫਸ ਜਾਂਦੇ ਹਾਂ ਤੇ ਬਹੁਤ ਸਾਰੇ ਇਦਾਂ ਦੇ ਆਪਾਂ ਦੇਖਦੇ ਹਾਂ, ਜਿਹੜੇ ਭਾਣੇ ਵਾਪਰਦੇ ਨੇ ਕਰਜ਼ੇ ਨੂੰ ਲੈ ਕੇ, ਖੁਦਕੁਸ਼ੀਆਂ ਹੁੰਦੀਆਂ ਨੇ, ਹੋਰ ਅਨੇਕਾਂ ਪ੍ਰਕਾਰ ਦੇ ਝਗੜੇ, ਪਰਿਵਾਰਾਂ 'ਚ ਕਲੇਸ਼ ਛਿੜਦੇ ਆ। ਸੋ ਉਸ ਤੋਂ ਚੰਗਾ ਤਾਂ ਇਹੀ ਹੈ ਕਿ ਅਸੀਂ ਸੰਕੋਚ ਕੇ ਚੱਲੀਏ ਤੇ ਜਿੰਨਾ ਅਸੀਂ ਜੀਵਨ ਨੂੰ ਸਾਦਾ ਜਿਉਵਾਂਗੇ, ਤੇ ਗੁਰੂ ਸਾਹਿਬਾਨਾਂ ਦੇ ਸਾਡਿਆਂ ਦੇ ਇਹ ਹੁਕਮ ਵੀ ਨੇ, ਸਾਦਾ ਜੀਵਨ ਜਿਉਣਾ ਜੀ। ਤੇ ਤੰਦਰੁਸਤੀ ਮਿਲਦੀ ਹੈ। ਤਾਂ ਜਿੰਨਾ ਅਸੀਂ ਜ਼ਿਆਦਾ ਇਹਨਾਂ ਚੀਜ਼ਾਂ ਤੇ ਫਜ਼ੂਲ ਖਰਚਿਆਂ 'ਚ ਵੜਦੇ ਹਾਂ ਤੇ ਆਤਮਿਕ ਆਨੰਦ ਵੀ ਖਰਾਬ ਹੁੰਦਾ ਹੈ ਤੇ ਸਾਡੀ ਆਰਥਿਕ ਅਵਸਥਾ ਵੀ ਜਿਹੜੀ ਆ ਖਰਾਬ ਹੁੰਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮਸਤਾਨ ਜੀ। ਸੋ ਬਿਲਕੁਲ ਜਿਸ ਤਰ੍ਹਾਂ ਮਸਤਾਨ ਜੀ ਨੇ ਕਿਹਾ ਵੀ ਆ ਤੇ ਕਰੋਨਾ ਦੌਰ ਦੇ ਵਿੱਚ ਵੀ ਇਹ ਚੀਜ਼ਾਂ ਬਖੂਬੀ ਦੇਖਣ ਦੇ ਵਿੱਚ ਮਿਲੀਆਂ ਨੇ ਕਿ ਜਿਹੜੇ ਸਾਦੇ ਵਿਆਹ ਸੀ ਬਹੁਤ ਵਧੀਆ ਤਰੀਕੇ ਨਾਲ ਸਿਰੇ ਵੀ ਚੜ੍ਹਦੇ ਸਨ ਤੇ ਕਿਸੇ ਦੇ ਉੱਤੇ ਕੋਈ ਵਾਧੂ ਭਾਰ ਵੀ ਨਹੀਂ ਸੀ ਪੈ ਰਿਹਾ। ਬਹੁਤ ਵੱਡੀ ਅਪੀਲ ਜਿਹੜੀ ਮਸਤਾਨ ਜੀ ਦੁਆਰਾ ਕੀਤੀ ਗਈ ਹੈ ਤੇ ਇਸ ਘਰ ਦਾ ਅਸੂਲ ਵੀ ਇਹੀ ਹੈ ਕਿ ਸਾਦੇ ਵਿਆਹ ਕੀਤੇ ਜਾਣ, ਬੇਲੋੜੇ ਖਰਚਿਆਂ ਤੋਂ ਬਚਿਆ ਜਾ ਸਕੇ। ਸਾਰਿਆਂ ਨੂੰ ਜੇਕਰ ਸੇਧ ਮਿਲਦੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਮੇਜਰ ਦੀ ਯਾਦ ਜਿਹੜੀ ਸਾਡੇ ਦਿਲਾਂ ਦੇ ਵਿੱਚ ਆ, ਅਸੀਂ ਵੱਧ ਤੋਂ ਵੱਧ ਅੱਗੇ ਉਹਨਾਂ ਲੋਕਾਂ ਤੱਕ ਪਹੁੰਚਾ ਸਕੀਏ ਜਿਹਨਾਂ ਨੂੰ ਅਜੇ ਤੱਕ ਮੇਜਰ ਦੇ ਬਾਰੇ ਨਹੀਂ ਪਤਾ ਤੇ ਮੇਜਰ ਦੇ ਵਿਹੜੇ ਬਾਰੇ ਨਹੀਂ ਪਤਾ। ਦੇਖਦੇ ਰਹੋ ਪੰਜਾਬ ਅਪ ਨਿਊਜ਼। ਕੁਰਾਲੀ ਤੋਂ ਜਗਦੀਸ਼ ਸਿੰਘ ਦੀ ਰਿਪੋਰਟ। ਧੰਨਵਾਦ ਜੀ।